ਜਵੰਦਾ ਵੈਂਟੀਲੇਟਰ ਤੇ ਹੈ, ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਰਹੀ। ਡਾਕਟਰਾਂ ਦੀ ਇੱਕ ਟੀਮ ਹਰ ਘੰਟੇ ਉਹਨਾਂ ਦੀ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ। ਜੇਕਰ ਉਹਨਾਂ ਦੇ ਦਿਮਾਗ ਦੇ ਵਿੱਚ ਆਕਸੀਜਨ ਨਹੀਂ ਪਹੁੰਚ ਰਹੀ, ਜੇਕਰ ਉਹਨਾਂ ਦਾ ਦਿਮਾਗ ਡੈੱਡ ਹੈ, ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਕਿ rajvir jawanda ਆਉਣ ਵਾਲੇ ਦਿਨਾਂ ਦੇ ਵਿੱਚ ਨੌ ਬਰ ਨੌ ਹੋ ਜਾਣਗੇ? ਫਿਰ ਅਸਲ ਕੰਡੀਸ਼ਨ ਕਿਉਂ ਨਹੀਂ ਦੱਸੀ ਜਾ ਰਹੀ? ਫਿਰ ਕੀ ਉਹਦਾ ਚੱਲ ਰਿਹਾ ਹੈ? ਕਹਿੰਦੇ ਨੇ ਕਿ ਦਿਲ ਉਹਦਾ ਦਵਾਈਆਂ ਤੇ, ਵੈਂਟੀਲੇਟਰ ਤੇ, ਲਾਈਫ ਸਪੋਰਟ ਮਸ਼ੀਨਾਂ ਤੇ ਚੱਲ ਰਿਹਾ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। rajvir jawanda ਦੀ ਸਿਹਤ ਨੂੰ ਲੈ ਕੇ ਕੋਈ ਅੱਛੀਆਂ ਖਬਰਾਂ ਨਹੀਂ ਆ ਰਹੀਆਂ। ਇੱਕ ਪਾਸੇ ਸਾਰੇ ਸਿੰਗਰ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਅਰਦਾਸ ਕਰ ਰਹੇ ਨੇ rajvir jawanda ਦੀ ਜ਼ਿੰਦਗੀ ਵਾਸਤੇ, ਲੇਕਿਨ ਡਾਕਟਰਸ ਦੀ ਜਾਨਬੋਂ ਜਿਹੜੀਆਂ ਰਿਪੋਰਟਾਂ ਦਿੱਤੀਆਂ ਜਾ ਰਹੀਆਂ ਨੇ, ਬੁਲੇਟਿਨ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਕੋਈ ਵੀ ਰਿਕਵਰੀ ਦਾ ਸਾਈਨ ਨਹੀਂ ਹੈ। rajvir jawanda ਦਾ ਦਿਮਾਗ ਜਿਹੜਾ ਡੈੱਡ ਹੋ ਗਿਆ, ਉਹਨਾਂ ਦੇ ਦਿਮਾਗ ਨੂੰ ਆਕਸੀਜਨ ਨਹੀਂ ਜਾ ਰਹੀ ਤੇ ਦਿਮਾਗ ਦਾ ਕਨੈਕਸ਼ਨ ਪੂਰੇ ਜਿਸਮ ਤੋਂ ਡਿਸਕਨੈਕਟ ਹੋ ਚੁੱਕਿਆ ਹੈ। ਇਹੀ ਵਜ੍ਹਾ ਕਿ ਵੈਂਟੀਲੇਟਰ ਦੇ ਉੱਤੇ ਮੌਜੂਦ ਨੇ। ਇਸ ਬਾਰੇ ਸਾਰੀ ਡਿਟੇਲ ਜਾਣਾਂਗੇ ਅੱਜ ਦੀ ਵੀਡੀਓ 'ਚ।
ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਪੰਜਾਬ ਦੇ ਮਸ਼ਹੂਰ ਸੱਭਿਆਚਾਰਕ ਗਾਇਕ rajvir jawanda ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਅਪੀਲ ਕੀਤੀ ਗਈ ਸੀ rajvir jawanda ਦੀ ਮਾਤਾ ਹੋਣਾਂ ਵੱਲੋਂ, rajvir jawanda ਦੀ ਪਤਨੀ ਅਤੇ ਉਹਨਾਂ ਦੇ ਬੱਚਿਆਂ ਵੱਲੋਂ, ਤੇ ਦੂਸਰੇ ਪਾਸੇ ਪੰਜਾਬ ਦੀ ਜਿੰਨੀ ਵੀ ਗਾਇਕ ਇੰਡਸਟਰੀ ਹੈ, ਸੋਸ਼ਲ ਮੀਡੀਆ ਤੇ ਉਹਨਾਂ ਨੇ ਪੋਸਟ ਪਾ ਕੇ ਸਪੈਸ਼ਲ ਸਾਰੇ ਪੰਜਾਬੀਆਂ ਦੀ ਡਿਊਟੀ ਲਗਾਈ ਕਿ ਆਪੋ ਆਪਣੇ ਪੱਧਰ ਤੇ ਧਰਮਬਾਜ਼ੀ ਤੋਂ ਉੱਪਰ ਉੱਠ ਕੇ rajvir jawanda ਵਾਸਤੇ ਅਰਦਾਸਾਂ ਕੀਤੀਆਂ ਜਾਣ। ਤੇ ਪੰਜਾਬੀ ਹਮਦਰਦ ਹੁੰਦੇ ਨੇ, ਪੰਜਾਬੀ ਜਾਣਦੇ ਨੇ ਕਿ ਕਿਸੇ ਦਾ ਦੁੱਖ ਕੀ ਹੁੰਦਾ ਹੈ, ਤੇ ਬਤੌਰ ਧਰਮਬਾਜ਼ੀ ਤੋਂ ਉੱਪਰ ਉੱਠ ਕੇ ਚਾਹੇ ਗੁਰਦੁਆਰਾ ਹੈ, ਚਾਹੇ ਮੰਦਿਰ ਹੈ, ਚਾਹੇ ਚਰਚ ਹੈ, ਚਾਹੇ ਮਸਜਿਦ ਹੈ, ਹਰ ਧਰਮ ਦੇ ਲੋਕਾਂ ਵੱਲੋਂ ਪਹਿਲ ਦੇ ਆਧਾਰ ਤੇ rajvir jawanda ਦੀ ਲੰਮੀ ਜ਼ਿੰਦਗੀ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਅਰਦਾਸਾਂ ਕਰਨੀਆਂ ਵੀ ਚਾਹੀਦੀਆਂ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ rajvir jawanda ਦੀ ਲੰਮੀ ਉਮਰ ਵਾਸਤੇ, ਉਹਨਾਂ ਦੀ ਸਰੀਰ ਦੀ ਰਿਕਵਰੀ ਵਾਸਤੇ। ਲੇਕਿਨ ਜੋ ਬੁਲੇਟਿਨ ਜਿਹੜਾ ਹੈ ਜਾਰੀ ਕਰਨ ਤੋਂ ਇਨਕਾਰ ਕੀਤਾ ਜਾ ਰਿਹਾ ਸੀ ਫੋਰਟੀ ਦੇ ਹਸਪੀਟਲ ਡਾਕਟਰਾਂ ਤੋਂ, ਲੇਕਿਨ ਲੇਟ ਉਹਨਾਂ ਨੇ ਬੁਲੇਟਿਨ ਜਾਰੀ ਕਰ ਦਿੱਤਾ ਹੈ rajvir jawanda ਨੂੰ ਲੈ ਕੇ ਅਤੇ rajvir jawanda ਦੀ ਸਰੀਰਕ ਕੰਡੀਸ਼ਨ ਨੂੰ ਲੈ ਕੇ ਕਿ ਕਿਸ ਸਥਿਤੀ ਦੇ ਵਿੱਚ ਨੇ rajvir jawanda.
ਵੱਖ-ਵੱਖ ਡਾਕਟਰਾਂ ਵੱਲੋਂ, ਵੱਖ-ਵੱਖ ਸਮਾਜ ਸੇਵੀਆਂ ਦੇ ਆਗੂਆਂ ਵੱਲੋਂ, ਵੱਖ-ਵੱਖ ਸੰਸਥਾਵਾਂ ਦੇ ਅਤੇ ਸਿੱਖ ਜਿਹੜੀਆਂ ਫੈਡਰੇਸ਼ਨ ਨੇ ਉਹਨਾਂ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ rajvir jawanda ਦੀ ਜਾਣਕਾਰੀ ਆਖਰਕਾਰ ਡਾਕਟਰਾਂ ਵੱਲੋਂ ਕਿਉਂ ਛੁਪਾਈ ਜਾ ਰਹੀ ਹੈ? ਕਿਉਂ ਸੱਚ ਨਹੀਂ ਦੱਸਿਆ ਜਾ ਰਿਹਾ? ਕਿਉਂ ਭਰਮ ਭੁਲੇਖੇ ਦੇ ਵਿੱਚ ਪਾਇਆ ਜਾ ਰਿਹਾ ਹੈ ਰਾਜਵੀਰ ਦੇ rajvir jawanda ਦੇ ਮਾਤਾ, ਪਤਨੀ ਅਤੇ ਬੱਚਿਆਂ ਨੂੰ ਅਤੇ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਉਹਨਾਂ ਦੇ ਫੈਨ ਨੇ, ਜਿਹੜੇ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਨੇ, ਟੈਨਸ਼ਨ ਦੇ ਵਿੱਚ ਨੇ, ਉਹਨਾਂ ਨੂੰ ਸੱਚ ਕਿਉਂ ਨਹੀਂ ਦੱਸਿਆ ਜਾ ਰਿਹਾ? ਜਦੋਂ ਵੀ ਡਾਕਟਰਾਂ ਦਾ ਬੁਲੇਟਿਨ ਜਾਰੀ ਹੁੰਦਾ ਹੈ, ਜਦੋਂ ਵੀ ਸੋਸ਼ਲ ਮੀਡੀਆ ਉੱਤੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਇੱਕੋ ਹੀ ਗੱਲ ਕਹਿੰਦੇ ਨੇ ਕਿ ਲਾਈਫ ਸਪੋਰਟ ਮਸ਼ੀਨਾਂ ਤੇ ਨੇ rajvir jawanda, ਵੈਂਟੀਲੇਟਰ ਤੇ ਨੇ rajvir jawanda, ਉਹਨਾਂ ਦਾ ਦਿਮਾਗ ਨਹੀਂ ਕੰਮ ਕਰ ਰਿਹਾ। ਇੱਥੋਂ ਤੱਕ ਕਿ ਡਾਕਟਰਾਂ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਇੱਕ ਪਰਸੈਂਟ ਉਹਨਾਂ ਦਾ ਦਿਮਾਗ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਮੌਕੇ ਤੇ ਉਹਨਾਂ ਦੇ ਸਿਰ ਦਾ ਆਪਰੇਸ਼ਨ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਤੁਰੰਤ ਕਰ ਦਿੱਤਾ ਜਾਵੇਗਾ। ਸਾਡੇ ਕੋਲ ਡਾਕਟਰਾਂ ਦੀ ਵੱਡੀ ਟੀਮ ਹੈ। ਲੇਕਿਨ ਕਰੋੜਾਂ ਰੁਪਏ ਵੀ ਲੱਗ ਰਿਹਾ ਹੈ, ਲੱਖਾਂ ਰੁਪਏ ਵੀ rajvir jawanda ਦੇ ਇਲਾਜ ਤੇ ਲੱਗ ਰਹੇ ਨੇ। ਪੈਸਿਆਂ ਦੀ ਕੋਈ ਗੱਲ ਨਹੀਂ। ਪੰਜਾਬ ਦੇ ਗਾਇਕ, ਪੰਜਾਬ ਦੇ ਲੋਕ, ਪੰਜਾਬ ਦੇ ਰਾਜਨੀਤਿਕ ਯਾਨੀ ਕਿ ਪੋਲੀਟੀਸ਼ੀਅਨ ਇਸ ਸਮੇਂ rajvir jawanda ਅਤੇ ਉਸ ਦੀ ਫੈਮਿਲੀ ਦੇ ਨਾਲ ਇੱਕ ਥਾਪੜ ਕੇ ਖੜੇ ਨੇ। ਪੈਸਿਆਂ ਦੀ ਕੋਈ ਗੱਲ ਨਹੀਂ, ਲੇਕਿਨ ਐਨਜੀਓ, ਵੱਖ-ਵੱਖ ਸੰਸਥਾਵਾਂ ਦੇ ਆਗੂ ਕਹਿ ਰਹੇ ਨੇ ਲੁੱਟ ਕੀਤੀ ਜਾ ਰਹੀ ਹੈ। ਪ੍ਰੋਪਰ ਤਰੀਕੇ ਨਾਲ ਜਾਣਕਾਰੀ ਕਿਉਂ ਨਹੀਂ ਦਿੱਤੀ ਜਾ ਰਹੀ? ਜੇਕਰ ਉਹਨਾਂ ਦਾ ਦਵਾਈਆਂ ਦੇ ਨਾਲ ਹਾਰਟ ਥੋੜਾ ਬਹੁਤ ਪੰਪ ਕਰ ਰਿਹਾ ਹੈ, ਵੈਂਟੀਲੇਟਰ ਨਾਲ ਜਾਂ ਲਾਈਫ ਸਪੋਰਟ ਮਸ਼ੀਨਾਂ ਤੇ ਕਰ ਰਿਹਾ ਹੈ, it means ਕਿ ਸਭ ਕੁਝ ਠੀਕ ਨਹੀਂ। ਇਵਨ ਦੋ ਸਵਰਨ ਸਿੰਘ ਟਹਿਣਾ ਦੀ ਅੱਜ ਮੈਂ ਖਬਰ ਸੁਣੀ ਸੀ, ਉਹ ਕਹਿੰਦੇ ਕਿ ਫੋਰਟਿਸ ਹਸਪੀਟਲ ਦੀ ਗੱਲ ਛੱਡੋ, ਉਹ ਤਾਂ ਪੀਜੀਆਈ ਵੀ ਉਹਦਾ ਇਲਾਜ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਕਿ ਤੰਦਰੁਸਤ ਹੋਣ, ਫਿਰ ਦੁਬਾਰਾ ਆਪਣੀ ਅਵਸਥਾ ਦੇ ਵਿੱਚ ਆਉਣ, ਲੇਕਿਨ ਡਾਕਟਰਾਂ ਵੱਲੋਂ ਜਿਹੜੇ ਭਰਮ ਭੁਲੇਖੇ ਪਾਏ ਜਾ ਰਹੇ ਨੇ, ਕਿਤੇ ਪੈਸਾ ਤਾਂ ਨਹੀਂ ਬਣਾਇਆ ਜਾ ਰਿਹਾ, ਕਿਤੇ ਗਾਇਕਾਂ ਦੇ, ਕਿਉਂਕਿ ਉਹਨਾਂ ਨੂੰ ਗਾਇਕਾਂ ਦੀ ਸਪੋਰਟ ਮਿਲ ਰਹੀ ਹੈ, ਇਸ ਕਰਕੇ ਉਸ ਦੀ ਲੁੱਟ ਖਸੁੱਟ ਤਾਂ ਨਹੀਂ ਕੀਤੀ ਜਾ ਰਹੀ। ਐਕਚੁਅਲ ਦੇ ਵਿੱਚ ਰਿਪੋਰਟ ਕੀ ਹੈ rajvir jawanda ਦੀ? rajvir jawanda ਦੀ ਐਕਚੁਅਲ ਰਿਪੋਰਟ ਮੋਹਾਲੀ ਫੋਰਟਿਸ ਦੇ ਡਾਕਟਰਾਂ ਨੂੰ ਦੱਸ ਦੇਣੀ ਚਾਹੀਦੀ ਹੈ। ਅੱਜ ਜਿਸ ਤਰ੍ਹਾਂ ਦਾ ਬਿਆਨ ਆਇਆ ਹੈ, ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਨੇ ਮੈਡੀਕਲ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਇਨਕਾਰ ਕੀਤਾ ਸੀ ਸ਼ਨੀਵਾਰ ਨੂੰ, ਇਹ ਕਹਿੰਦੇ ਹੋਏ ਕਿ ਉਸ ਦੀ ਸਿਹਤ ਬਾਰੇ ਕੋਈ ਅਪਡੇਟ ਨਹੀਂ ਆਈ ਅਤੇ ਉਸ ਦੀ ਹਾਲਤ ਵਿੱਚ ਕੋਈ ਬਦਲਾਵ ਨਹੀਂ ਆਇਆ। ਜਵੰਦਾ ਵੈਂਟੀਲੇਟਰ ਤੇ ਹੈ, ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਰਹੀ। ਡਾਕਟਰਾਂ ਦੀ ਇੱਕ ਟੀਮ ਹਰ ਘੰਟੇ ਉਹਨਾਂ ਦੀ ਉਹਨਾਂ ਦੀ ਹਾਲਤ ਦੀ ਨਿਗਰਾਨੀ ਕਰ ਰਹੀ ਹੈ। ਜੇਕਰ ਉਹਨਾਂ ਦੇ ਦਿਮਾਗ ਦੇ ਵਿੱਚ ਆਕਸੀਜਨ ਨਹੀਂ ਪਹੁੰਚ ਰਹੀ, ਜੇਕਰ ਉਹਨਾਂ ਦਾ ਦਿਮਾਗ ਡੈੱਡ ਹੈ, ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਕਿ rajvir jawanda ਆਉਣ ਵਾਲੇ ਦਿਨਾਂ ਦੇ ਵਿੱਚ ਨੌ ਬਰ ਨੌ ਹੋ ਜਾਣਗੇ?
ਫਿਰ ਅਸਲ ਕੰਡੀਸ਼ਨ ਕਿਉਂ ਨਹੀਂ ਦੱਸੀ ਜਾ ਰਹੀ? ਫਿਰ ਕੀ ਉਹਦਾ ਚੱਲ ਰਿਹਾ ਹੈ? ਕਹਿੰਦੇ ਨੇ ਕਿ ਦਿਲ ਉਹਦਾ ਦਵਾਈਆਂ ਤੇ, ਵੈਂਟੀਲੇਟਰ ਤੇ, ਲਾਈਫ ਸਪੋਰਟ ਮਸ਼ੀਨਾਂ ਤੇ ਚੱਲ ਰਿਹਾ ਹੈ, ਕਿਉਂਕਿ ਉਸ ਨੂੰ ਡੁਪਲੀਕੇਟ ਆਕਸੀਜਨ ਦਿੱਤੀ ਜਾ ਰਹੀ ਹੈ, ਉਹਦੇ ਦਿਲ ਦੀ ਪੰਪਿੰਗ ਕਰਾਈ ਜਾ ਰਹੀ ਹੈ। rajvir jawanda ਦਾ ਸਰੀਰ ਵੀ ਸੁੱਕਣਾ ਸ਼ੁਰੂ ਹੋ ਗਿਆ ਹੈ। ਇਸ ਨੂੰ ਵੀ ਲੈ ਕੇ ਕੱਲ ਬੁਲੇਟਿਨ ਜਾਰੀ ਹੋਇਆ ਸੀ, ਤੇ ਫਿਰ ਡਾਕਟਰਾਂ ਵੱਲੋਂ ਗੱਲ ਯੈਸ ਜਾਂ ਨੋ ਵਿੱਚ ਕਿਉਂ ਨਹੀਂ ਕਹੀ ਜਾ ਰਹੀ? ਸਮਾਜ ਸੇਵੀ ਕਹਿ ਰਹੇ ਨੇ ਕਿ ਇੰਨੀ ਵੱਡੀ ਲੁੱਟ ਨਾ ਕੀਤੀ ਜਾਵੇ, ਅਸੀਂ rajvir jawanda ਦੇ ਪਰਿਵਾਰ ਦੇ ਨਾਲ ਹਾਂ। ਲੇਕਿਨ ਡਾਕਟਰਾਂ ਦਾ ਮੰਨਣਾ ਕੀ ਹੈ? ਡਾਕਟਰ ਕਹਿੰਦੇ ਨੇ, ਡਾਕਟਰ ਦਾ ਮੰਨਣਾ ਹੈ ਕਿ ਉਹ ਲੰਮੇ ਸਮੇਂ ਲਈ ਵੈਂਟੀਲੇਟਰ ਤੇ ਰਹਿ ਸਕਦੇ ਹਨ। ਪਹਿਲਾਂ ਅਜਿਹੀਆਂ ਕੁਝ ਘਟਨਾਵਾਂ ਵਾਪਰੀਆਂ ਜਿੱਥੇ ਮਰੀਜ਼ਾਂ ਨੂੰ ਲੰਮੇ ਸਮੇਂ ਤੋਂ ਬਾਅਦ ਹੋਸ਼ ਆਇਆ। ਪੰਜਾਬ ਪੁਲਿਸ ਦੇ ਸਾਬਕਾ ਆਈਜੀ ਗੁਰਵਿੰਦਰ ਸਿੰਘ ਇੱਕ ਉਦਾਹਰਨ ਹੈ, ਜਦੋਂ ਉਹ ਦੋ ਮਹੀਨਿਆਂ ਬਾਅਦ ਕੋਮਾ ਤੋਂ ਉੱਭਰਨ ਤੋਂ ਪਹਿਲਾਂ ਡੇਢ ਮਹੀਨੇ ਤੱਕ ਵੈਂਟੀਲੇਟਰ ਤੇ ਸਨ। ਨਤੀਜੇ ਵਜੋਂ ਉਹਨਾਂ ਦਾ ਪਰਿਵਾਰ ਅਤੇ ਪ੍ਰਸ਼ੰਸਕ ਜਵੰਦਾ ਦੀ ਠੀਕ ਹੋਣ ਦੀ ਉਮੀਦ ਰੱਖ ਸਕਦੇ ਹਨ। ਇਹ ਗੱਲ ਕਹੀ ਹੈ ਕਿ ਪਹਿਲਾਂ ਇੱਕ ਆਈਜੀ ਗੁਰਵਿੰਦਰ ਸੀ, ਉਹ ਦੋ ਮਹੀਨੇ ਵੈਂਟੀਲੇਟਰ ਤੇ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਹੋਸ਼ ਆ ਗਿਆ। ਇਸ ਤਰ੍ਹਾਂ ਉਮੀਦ ਲਗਾਈ ਜਾ ਸਕਦੀ ਹੈ। ਬਨੂੜ ਵਿੱਚ ਹੋਇਆ ਆਈਜੀ ਦਾ ਐਕਸੀਡੈਂਟ, ਦਿਮਾਗ ਸੱਟ ਲੱਗੀ। ਸਾਬਕਾ ਆਈਜੀ ਗੁਰਵਿੰਦਰ ਸਿੰਘ ਉੱਨੀ ਸੌ ਨੱਬੇ ਵਿੱਚ ਇੱਕ ਹਾਦਸੇ ਵਿੱਚ ਸ਼ਾਮਲ ਸਨ। ਉਹ ਚੰਡੀਗੜ੍ਹ ਤੋਂ ਪਟਿਆਲਾ ਜਾ ਰਹੇ ਸਨ। ਉਹਨਾਂ ਦੀ ਸਰਕਾਰੀ ਗੱਡੀ ਬਨੂੜ ਨੇੜੇ ਇੱਕ ਟਰੱਕ ਨਾਲ ਟਕਰਾ ਗਈ। ਉੱਥੇ ਉਹਨਾਂ ਦੀ ਪੀਜੀਆਈ 'ਚ ਦਾਖਲ ਕਰਵਾਇਆ ਗਿਆ। ਉਹਨਾਂ ਦੀ ਪਤਨੀ ਨੇ ਕਿਹਾ ਕਿ ਉਸ ਦਾ ਪਤੀ ਹੋਸ਼ ਆਉਣ ਤੋਂ ਪਹਿਲਾਂ ਡੇਢ ਮਹੀਨਾ ਤੱਕ ਵੈਂਟੀਲੇਟਰ ਤੇ ਰਿਹਾ। ਕੋਸ਼ਿਸ਼ਾਂ ਤੋਂ ਬਾਅਦ ਉਹਨਾਂ ਨੇ ਤੁਰਨਾ ਸ਼ੁਰੂ ਕਰ ਦਿੱਤਾ। ਹਾਲਾਂ ਹਾਲਾਂਕਿ ਉਹਨਾਂ ਨੂੰ ਅਜੇ ਵੀ ਦਿਮਾਗੀ ਸਮੱਸਿਆਵਾਂ ਲਈ ਦਵਾਈ ਮਿਲ ਰਹੀ ਹੈ। ਹਾਦਸੇ ਦੌਰਾਨ ਉਹਨਾਂ ਨੂੰ ਸਿਰ ਉੱਤੇ ਸੱਟ ਲੱਗੀ ਸੀ। rajvir jawanda ਨੂੰ ਇਸੇ ਤਰ੍ਹਾਂ ਦੀ ਸੱਟ ਲੱਗੀ ਹੈ। ਇਹ ਡਾਕਟਰਾਂ ਨੇ ਉਦਾਹਰਨ ਦਿੱਤੀ ਹੈ। ਇਹ ਉਸ ਪੇਸ਼ੈਂਟ ਦੀ ਘਰਵਾਲੀ ਨੇ ਆਈਜੀ ਦੀ ਅਗਵਾਈ ਦਿੱਤੀ ਹੈ। ਹਸਪਤਾਲ ਦੇ ਮਿਲਟੈਂਟ ਮੈਡੀਕਲ ਬੰਦ ਕਰ ਦਿੱਤੇ ਹਨ। ਸਤਾਈ ਸਤੰਬਰ ਤੋਂ ਲੈ ਕੇ ਤਿੰਨ ਅਕਤੂਬਰ ਤੱਕ ਹਸਪਤਾਲ ਨੇ ਜਵੰਦਾ ਦੀ ਹਾਲਾਤ ਬਾਰੇ ਰੋਜ਼ਾਨਾ ਮੈਡੀਕਲ ਜਾਰੀ ਕੀਤੇ। ਹਾਲਾਂਕਿ ਹਰ ਵਾਰ ਉਹਨਾਂ ਕੋਲ ਰਿਪੋਰਟ ਲਈ ਕੁਝ ਖਾਸ ਨਹੀਂ, ਇਸ ਲਈ ਹਸਪਤਾਲ ਨੇ ਨੌਵੇਂ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ। ਹਸਪਤਾਲ ਬੁਲਾਰੇ ਨੇ ਕਿਹਾ ਹੈ ਕਿ ਉਹਨਾਂ ਦੀ ਹਾਲਤ ਉਹੀ ਰਹੀ ਹੈ, ਕਹਿਣਾ ਕਹਿਣ ਲਈ ਕੁਝ ਖਾਸ ਨਹੀਂ, ਇਸ ਲਈ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ ਜਾਵੇਗਾ। ਇਹ ਡਾਕਟਰਾਂ ਨੇ ਇੱਕ ਵਾਰ ਜਵਾਬ ਦੇ ਦਿੱਤਾ। ਭਾਈ ਫਿਰ ਤੁਸੀਂ ਵੈਂਟੀਲੇਟਰ ਤੇ ਕਿਵੇਂ ਰੱਖ ਸਕਦੇ ਹੋ? ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹਦੇ ਸਵਾਸ ਚੱਲਦੇ ਨੇ? ਇਸ ਕਰਕੇ ਜਿਹੜੇ ਵੱਖ-ਵੱਖ ਬੁੱਧੀਜੀਵ ਨੇ, ਐਨਜੀਓ ਸੰਸਥਾਵਾਂ ਦੇ ਜਿਹੜੇ ਮੁਖੀ ਨੇ, ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਲੰਘੇ ਹੋਏ ਨੇ, ਜਿਨ੍ਹਾਂ ਨੂੰ ਤਜਰਬਾ ਹੈ ਕਿ ਕਿਸ ਤਰ੍ਹਾਂ ਪੇਸ਼ੈਂਟਾਂ ਦੀ ਲੁੱਟ ਅਤੇ ਖਸੁੱਟ ਵੀ ਕੀਤੀ ਜਾ ਸਕਦੀ ਹੈ। ਹਾਲਾਂਕਿ ਫੋਰਟਿਸ ਹਸਪਤਾਲ ਦੇ ਡਾਕਟਰ ਨਹੀਂ ਕਰਦੇ, ਸਾਨੂੰ ਮਾਣ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਪੈਸ਼ਲ ਤਾਕੀਦ ਕਰਕੇ ਆਏ ਨੇ। ਚਰਨਜੀਤ ਸਿੰਘ ਚੰਨੀ, ਹੰਸਰਾਜ ਅਤੇ ਹੋਰ ਪੰਜਾਬ ਦੀਆਂ ਜਿਹੜੀਆਂ ਮਸ਼ਹੂਰ ਹਸਤੀਆਂ ਨੇ, ਚਾਹੇ ਉਹ ਪੋਲੀਟੀਸ਼ੀਅਨ ਨੇ, ਚਾਹੇ ਉਹ ਗਾਇਕ ਨੇ, ਚਾਹੇ ਉਹ ਫਿਲਮੀ ਐਕਟਰ ਨੇ, ਉਹ rajvir jawanda ਦੇ ਹੱਕ ਵਿੱਚ ਖੜੇ ਨੇ। ਲੇਕਿਨ ਕਲੈਰੀਫਾਈ ਕਰ ਦੇਣਾ ਚਾਹੀਦਾ ਹੈ rajvir jawanda ਦੀ ਸਿਹਤ ਨੂੰ ਲੈ ਕੇ ਡਾਕਟਰਾਂ ਨੇ ਹੁਣ ਬੁਲੇਟਿਨ ਨਹੀਂ ਜਾਰੀ ਕਰਨੇ।
ਇਸ ਕਰਕੇ ਵਾਰ-ਵਾਰ ਸਮਾਜ ਸੇਵੀਆਂ ਵੱਲੋਂ ਕਿਤੇ ਨਾ ਕਿਤੇ ਡਾਕਟਰਾਂ ਦੇ ਇਲਾਜ ਉੱਤੇ ਸ਼ੰਕਾ ਜਤਾਈ ਜਾ ਰਹੀ ਹੈ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ rajvir jawanda ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪੀਟਲ ਦੇ ਜਿਹੜੇ ਡਾਕਟਰਸ ਨੇ ਉਹ ਕਲੈਰੀਫਾਈ ਨਹੀਂ ਕਰ ਰਹੇ, ਕਿਉਂਕਿ ਇੱਥੇ ਗੱਲਾਂ ਕੀਤੀਆਂ ਜਾ ਰਹੀਆਂ ਕਿ rajvir jawanda ਦੇ ਦਿਮਾਗ ਨੂੰ ਆਕਸੀਜਨ ਜਾਣਾ ਬੰਦ ਹੋ ਗਈ ਹੈ ਤੇ ਉਹਨਾਂ ਦਾ ਦਿਮਾਗ ਡੈੱਡ ਹੋ ਗਿਆ, ਤੇ ਅਗਰ ਕਿਸੇ ਦਾ ਦਿਮਾਗ ਡੈੱਡ ਹੋ ਜਾਏ ਤੇ ਉਹਦਾ ਰਿਕਵਰ ਕਰਨਾ ਤਕਰੀਬਨ ਨਾਮੁਮਕਿਨ ਹੁੰਦਾ ਜਦੋਂ ਤੱਕ ਕੋਈ ਚਮਤਕਾਰ ਨਾ ਹੋ ਜਾਏ। rajvir jawanda ਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆਇਆ, ਸਪਾਈਨਲ ਕੋਰਡ 'ਚ, ਜਿਹਦੀ ਵਜ੍ਹਾ ਤੋਂ ਪੂਰੇ ਜਿਸਮ ਨਾਲ ਉਹਨਾਂ ਦਾ ਦਿਮਾਗ ਦਾ ਕਨੈਕਸ਼ਨ ਕੱਟ ਗਿਆ ਤੇ ਉਹਨਾਂ ਦੇ ਦਿਲ ਦੀ ਜਿਹੜੀ ਧੜਕਣ ਹੈ ਵੈਂਟੀਲੇਟਰ ਦੇ ਉੱਤੇ ਚਲਾਈ ਜਾ ਰਹੀ ਹੈ। ਉਹ ਵੈਂਟੀਲੇਟਰ ਤੋਂ ਬਗੈਰ ਸਾਂਸ ਨਹੀਂ ਲੈ ਸਕਦੇ, ਜਿਸਮ ਦੇ ਕਿਸੇ ਹਿੱਸੇ ਨੂੰ ਨਹੀਂ ਹਿਲਾ ਸਕਦੇ, ਦਿਮਾਗ ਨੂੰ ਆਕਸੀਜਨ ਨਹੀਂ ਜਾ ਰਹੀ। ਇਹ ਸਾਰੀ ਜਿਹੜੀਆਂ ਨਿਸ਼ਾਨੀਆਂ ਨੇ ਐਕਸਪਰਟ ਡਾਕਟਰਸ ਨੇ ਇਹ ਗੱਲਾਂ ਦੱਸੀਆਂ ਨੇ ਕਿ ਇਸ ਤਰ੍ਹਾਂ ਦੇ ਮਰੀਜ਼ ਦਾ ਬਚਣਾ ਤਕਰੀਬਨ ਨਾਮੁਮਕਿਨ ਹੁੰਦਾ ਹੈ, ਕਿਉਂਕਿ ਮਣਕਾ ਟੁੱਟ ਗਿਆ, ਮਣਕਾ ਟੁੱਟਣ ਦੀ ਵਜ੍ਹਾ ਤੋਂ ਸਪਾਈਨਲ ਕੋਰਡ 'ਚ ਪ੍ਰੋਬਲਮ ਆਇਆ ਤੇ ਪੂਰੇ ਜਿਸਮ ਦੇ ਨਾਲ ਕਨੈਕਸ਼ਨ ਡਿਸਟਰਬ ਹੋ ਗਿਆ। ਇਹੀ ਵਜ੍ਹਾ ਕਿ ਉਹਨਾਂ ਦਾ ਜਿਸਮ ਸੁੱਕੜਨਾ ਸਟਾਰਟ ਹੋ ਗਿਆ, ਦਿਮਾਗ ਡੈੱਡ ਹੋ ਗਿਆ ਤੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹਨਾਂ ਦੇ ਫੈਨਸ, ਉਹਨਾਂ ਦੇ ਫੈਮਿਲੀ ਮੈਂਬਰਸ, ਪੂਰੀ ਦੁਨੀਆ ਦੇ ਪੰਜਾਬੀ ਇਹ ਡਿਮਾਂਡ ਕਰ ਰਹੇ ਨੇ ਕਿ ਡਾਕਟਰਸ ਨੂੰ ਕਲੀਅਰ ਗੱਲ ਦੱਸਣੀ ਚਾਹੀਦੀ ਹੈ ਕਿ ਉਹਨਾਂ ਦੀ ਕੀ ਹਾਲਤ ਹੈ ਤੇ ਕੀ ਉਹਨਾਂ ਦੀ ਰਿਕਵਰੀ ਹੋ ਸਕਦੀ ਹੈ ਨਹੀਂ। ਇਹੀ ਵਜ੍ਹਾ ਹੈ ਕਿ ਬੁਲਟਨ ਜਾਰੀ ਕਰਨ ਤੋਂ ਇਨਕਾਰ ਕੀਤਾ ਡਾਕਟਰਾਂ ਨੇ ਕਿ ਉਹਨਾਂ ਦੀ ਹਾਲਤ 'ਚ ਕੋਈ ਵੀ ਸੁਧਾਰ ਨਹੀਂ ਆਇਆ ਤੇ ਅਸੀਂ ਬੁਲਟਨ ਦੇ ਵਿੱਚ ਕੋਈ ਖਾਸ ਗੱਲ ਨਹੀਂ ਜਿਹੜੀ ਦੱਸ ਦਈਏ, ਜਿਹੜੀ ਪੰਜਾਬ ਦੇ ਲੋਕਾਂ ਵਾਸਤੇ ਖਤਰੇ ਦੀ ਘੰਟੀ ਆ। ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ, ਬਹੁਤ ਜ਼ਿਆਦਾ ਅਰਦਾਸਾਂ ਕਰ ਰਹੇ ਨੇ ਤੇ rajvir jawanda ਦੀ ਸਿਹਤ ਨੂੰ ਲੈ ਕੇ ਲੋਕਾਂ ਦਾ ਕਹਿਣਾ ਹੈ ਕਿ ਕਲੀਅਰ ਦੱਸਣਾ ਚਾਹੀਦਾ ਹੈ ਡਾਕਟਰਸ ਨੂੰ, ਉਹਨਾਂ ਦੀ ਫੈਮਿਲੀ ਮੈਂਬਰਸ ਨੂੰ, ਕਿਉਂਕਿ ਲੱਖਾਂ ਦੀ ਤਾਦਾਦ 'ਚ ਉਹਨਾਂ ਦੇ ਫੈਨ ਨੇ ਜਿਹੜੇ ਉਹਨਾਂ ਦੀ ਸਿਹਤ ਲਈ ਦੁਆਵਾਂ ਕਰ ਰਹੇ ਨੇ। ਤੁਸੀਂ ਕੀ ਸੋਚਦੇ ਹੋ ਕਿ rajvir jawanda ਅੱਛੀ ਹਾਲਤ 'ਚ ਨੇ, ਕੀ ਉਹ ਰਿਕਵਰ ਹੋ ਸਕਦੇ ਨੇ, ਜਾਂ ਡਾਕਟਰਸ ਜਿਹੜੇ ਨੇ ਉਹ ਸਿਰਫ ਤੇ ਸਿਰਫ ਬਿੱਲ ਬਣਾਉਣ ਵਾਸਤੇ ਇਹ ਸਾਰਾ ਡਰਾਮਾ ਜਿਹੜਾ ਕਰ ਰਹੇ ਨੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।